ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਅੱਜ ਮੱਸਿਆ ਦਾ ਪਵਿੱਤਰ ਦਿਹਾੜਾ ਹੈ ਜੀ, ਤੇ ਜੇਕਰ ਤੁਸੀਂ ਘਰ ਦੇ ਵਿੱਚ ਅੱਜ ਜੋਤ ਜਗਾ ਲੈਂਦੇ ਹੋ ਤੇ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਪਰਮਾਤਮਾ ਜੀ ਦੀ ਕਿਰਪਾ ਫਿਰ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਘਰ ਵਿੱਚ ਜੋਤ ਲਗਾਉਣ ਸਮੇਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਬੜਾ ਹੀ ਜ਼ਰੂਰੀ ਹੈ। ਕਈ ਪ੍ਰਚਾਰਕਾਂ ਨੇ ਇਹ ਗੱਲ ਲੋਕਾਂ ਦੇ ਮਨ ਵਿੱਚ ਬਿਠਾ ਦਿੱਤੀ ਹੈ ਕਿ ਘਰ ਵਿੱਚ ਜੋਤ ਲਗਾਉਣੀ ਹੀ ਨਹੀਂ ਚਾਹੀਦੀ ਕਿਉਂਕਿ ਘਰ ਪਵਿੱਤਰ ਨਹੀਂ ਹੁੰਦਾ, ਜਾਂ ਉਹ ਕਹਿ ਦਿੰਦੇ ਹਨ ਕਿ ਜੋਤ ਪਹਿਲੇ ਸਮਿਆਂ ਵਿੱਚ ਹੀ ਘਰ ਵਿੱਚ ਚਾਨਣ ਕਰਨ ਲਈ ਲਗਾਈ ਜਾਂਦੀ ਸੀ ਕਿਉਂਕਿ ਉਸ ਸਮੇਂ ਬਿਜਲੀ ਨਹੀਂ ਸੀ ਹੁੰਦੀ। ਤੇ ਕਈ ਪ੍ਰਚਾਰਕ ਕੁਝ ਕਹਿ ਰਹੇ ਹਨ, ਕੋਈ ਪ੍ਰਚਾਰਕ ਕੁਝ ਕਹਿ ਰਿਹਾ ਹੈ, ਪਰ ਅਸਲ ਸੱਚਾਈ ਕੀ ਹੈ? ਜੋਤ ਲਗਾਉਣ ਤੇ ਅਸਲ ਵਿੱਚ ਕੀ ਹੁੰਦਾ ਹੈ? ਜਦੋਂ ਅਸੀਂ ਘਰ ਵਿੱਚ ਜੋਤ ਲਗਾਉਂਦੇ ਹਾਂ ਤਾਂ ਉਸ ਸਮੇਂ ਉਸ ਜੋਤ ਦੇ ਆਲੇ ਦੁਆਲੇ ਸ਼ਹੀਦ ਸਿੰਘਾਂ ਅਰਸ਼ ਤੋਂ ਉਤਰ ਕੇ ਆ ਜਾਂਦੇ ਹਨ, ਕਿਉਂਕਿ ਜੋਤ ਦੀ ਖੁਸ਼ਬੂ ਹੀ ਸ਼ਹੀਦ ਸਿੰਘਾਂ ਦੀ ਖੁਰਾਕ ਹੁੰਦੀ ਹੈ। ਇਹ ਜੋਤ ਦੀ ਖੁਸ਼ਬੂ ਸ਼ਹੀਦ ਸਿੰਘਾਂ ਨੂੰ ਬੜੀ ਚੰਗੀ ਲੱਗਦੀ ਹੈ। ਹੁਣ ਕਈ ਲੋਕ ਇਸ ਗੱਲ ਨੂੰ ਗੱਪਾਂ ਦੱਸਦੇ ਹਨ ਕਿਉਂਕਿ ਉਹਨਾਂ ਦੀ ਕੋਈ ਦ੍ਰਿਸ਼ਟੀ ਨਹੀਂ ਖੁੱਲੀ ਹੁੰਦੀ, ਜਿਸ ਕਰਕੇ ਇਹ ਸਭ ਕੁਝ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਪਰ ਜੋ ਪੂਰੇ ਮਹਾਂਪੁਰਖ ਹੁੰਦੇ ਹਨ, ਉਹਨਾਂ ਦੇ ਕੋਲ ਦਿਵ ਦ੍ਰਿਸ਼ਟੀ ਹੁੰਦੀ ਹੈ, ਉਹਨਾਂ ਨੂੰ ਫਿਰ ਸਾਰਾ ਕੁਝ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ। ਹੁਣ ਜੇ ਇਸ ਗੱਲ ਦੇ ਉੱਪਰ ਗੱਲ ਕਰਨ ਹੀ ਲੱਗੇ ਹਾਂ ਤਾਂ ਕਈ ਘੰਟਿਆਂ ਦੀ ਵੀਡੀਓ ਬਣ ਜਾਵੇਗੀ। ਸ਼ਾਰਟ ਦੇ ਵਿੱਚ ਤੁਹਾਨੂੰ ਅਸੀਂ ਗੱਲ ਸਮਝਾ ਦਿੰਦੇ ਹਾਂ ਜੀ ਕਿ ਜੋ ਬੈਕਟੀਰੀਆ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਪੈਦਾ ਹੋ ਜਾਂਦਾ ਹੈ, ਉਹ ਵੀ ਸਾਨੂੰ ਆਪਣੀਆਂ ਨਾਰਮਲ ਅੱਖਾਂ ਦੇ ਨਾਲ ਕਈ ਵਾਰ ਨਜ਼ਰ ਨਹੀਂ ਆਉਂਦੇ। ਉਹਨਾਂ ਨੂੰ ਵੇਖਣ ਲਈ ਅਸੀਂ ਮਾਈਕਰੋਸਕੋਪ ਦੀ ਲੋੜ ਮਹਿਸੂਸ ਕਰਦੇ ਹਾਂ। ਇਸੇ ਤਰ੍ਹਾਂ ਹੀ ਸ਼ਹੀਦ ਸਿੰਘਾਂ ਤੇ ਭੂਤਾਂ ਪ੍ਰੇਤਾਂ ਨੂੰ ਵੇਖਣ ਲਈ ਨਾਮ ਜਪ ਕੇ ਦਿਵ ਦ੍ਰਿਸ਼ਟੀ ਬਣਾਉਣੀ ਪੈਂਦੀ ਹੈ, ਫਿਰ ਇਹ ਸਾਰਾ ਕੁਝ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ। ਹੁਣ ਤੁਸੀਂ ਕਹੋਗੇ ਕਿ ਸ਼ਹੀਦ ਸਿੰਘ ਤੇ ਭੂਤ ਪ੍ਰੇਤਾਂ ਦੀ ਗੱਲ ਆਪਾਂ ਇੱਕ ਸਾਈਡ ਤੇ ਕਰ ਦਿੰਦੇ ਹਾਂ, ਪਰ ਸਾਧ ਸੰਗਤ ਜੀ, ਸ਼ਹੀਦ ਸਿੰਘ ਤਾਂ ਮੇਨ ਹਨ, ਉਹਨਾਂ ਦੀ ਕਿਰਪਾ ਹਾਸਲ ਕਰਨ ਨੂੰ ਤਾਂ ਹਰ ਕੋਈ ਚਾਹੁੰਦਾ ਹੈ। ਹੁਣ ਇਸ ਗੱਲ ਨੂੰ ਧਿਆਨ ਦੇ ਨਾਲ ਸਮਝ ਲੈਣਾ ਜੀ ਕਿ ਜੋਤ ਲਗਾਉਣ ਸਮੇਂ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲੀ ਗੱਲ ਹੈ ਕਿ ਜੋਤ ਕਿਸ ਤੇਲ ਜਾਂ ਘਿਓ ਦੀ ਲਗਾਉਣੀ ਚਾਹੀਦੀ ਹੈ। ਬਹੁਤ ਸਾਰਿਆਂ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ।
ਇੱਕ ਵਾਰ ਇੱਕ ਮਾਈ ਨੇ ਕਿਸੇ ਗ੍ਰੰਥੀ ਸਾਹਿਬ ਨੂੰ ਪੁੱਛਿਆ ਤੇ ਕਿਹਾ, ਮਾਈ ਤੂੰ ਘਰੇ ਆਪਣੇ ਜੋਤ ਜਗਾਇਆ ਕਰ, ਇਸ ਤਰ੍ਹਾਂ ਤੇਰੇ ਘਰ ਵਿੱਚ ਬਹੁਤ ਕਿਰਪਾ ਹੋਵੇਗੀ। ਮਾਈ ਥੋੜ੍ਹੀ ਜਿਹੀ ਸਿੱਧੀ ਸੀ। ਉਹ ਮਾਈ ਹਰ ਰੋਜ਼ ਹੀ ਮਿੱਟੀ ਦਾ ਤੇਲ ਪਾ ਕੇ ਜੋਤ ਜਗਾਉਣ ਲੱਗ ਪਈ। ਕਿਸੇ ਬੰਦੇ ਨੇ ਵੇਖ ਕੇ ਉਸ ਨੂੰ ਪੁੱਛਿਆ, ਮਾਤਾ, ਹਰ ਰੋਜ਼ ਤੂੰ ਜਿਹੜੀ ਜੋਤ ਲਗਾਉਂਦੀ ਹੈ ਉਸ ਵਿੱਚੋਂ ਮਿੱਟੀ ਦੇ ਤੇਲ ਦੀ ਸਮੈਲ ਆਉਂਦੀ ਹੈ। ਉਹ ਮਾਈ ਕਹਿਣ ਲੱਗੀ ਕਿ ਮਿੱਟੀ ਦੇ ਤੇਲ ਵਿੱਚੋਂ ਮਿੱਟੀ ਦੇ ਤੇਲ ਦੀ ਹੀ ਸਮੈਲ ਆਊਗੀ। ਉਹ ਬੰਦਾ ਕਹਿਣ ਲੱਗਿਆ, ਮਾਈ ਤੂੰ ਇਹ ਕਿਉਂ ਲਗਾਉਂਦੀ ਹੈ? ਉਸ ਮਾਈ ਨੇ ਦੱਸਿਆ, ਮੈਨੂੰ ਤਾਂ ਗ੍ਰੰਥੀ ਸਾਹਿਬ ਨੇ ਜੋਤ ਲਗਾਉਣ ਲਈ ਕਿਹਾ ਸੀ। ਉਹ ਬੰਦਾ ਕਹਿਣ ਲੱਗਿਆ ਕਿ ਮਾਈ, ਤੈਨੂੰ ਇੰਨਾ ਵੀ ਨਹੀਂ ਪਤਾ ਕਿ ਜੋਤ ਤਾਂ ਦੇਸੀ ਘਿਓ ਦੀ ਲਗਾਈ ਜਾਂਦੀ ਹੈ, ਨਾ ਕਿ ਮਿੱਟੀ ਦੇ ਤੇਲ ਦੀ। ਮਾਈ ਕਹਿਣ ਲੱਗੀ, ਕੀ ਫਰਕ ਪੈਂਦਾ ਹੈ, ਜੋਤ ਤਾਂ ਜੋਤ ਹੀ ਹੈ, ਦੇਸੀ ਘਿਓ ਨੇ ਵੀ ਮੱਚਣਾ ਤੇ ਮਿੱਟੀ ਦੇ ਤੇਲ ਨੇ ਵੀ ਮੱਚਣਾ। ਦੇਸੀ ਘਿਓ ਤਾਂ ਬੜਾ ਮਹਿੰਗਾ ਹੈ, ਮਿੱਟੀ ਦਾ ਤੇਲ ਸਸਤਾ ਹੁੰਦਾ ਹੈ। ਹੁਣ ਵੇਖੋ, ਕਈ ਇਸ ਤਰ੍ਹਾਂ ਦੀਆਂ ਸੋਚ ਵਾਲੇ ਬੰਦੇ ਦੇ ਵੀ ਹੁੰਦੇ ਹਨ ਜਿਨ੍ਹਾਂ ਨੂੰ ਇੰਨੀ ਗੱਲ ਦੀ ਵੀ ਸਮਝ ਨਹੀਂ ਹੁੰਦੀ। ਕਈ ਲੋਕ ਸਰ੍ਹੋਂ ਦੇ ਤੇਲ ਨਾਲ ਵੀ ਜੋਤ ਜਗਾਉਂਦੇ ਹਨ, ਪਰ ਜੋਤ ਹਮੇਸ਼ਾ ਦੇਸੀ ਘਿਓ ਦੀ ਹੀ ਜਗਾਉਣੀ ਚਾਹੀਦੀ ਹੈ। ਦੇਸੀ ਘਿਓ ਦੀ ਜੋਤ ਜਗਾਉਣ ਦੇ ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ ਤੇ ਸਾਡੇ ਸਾਰੇ ਹੀ ਕਾਰਜ ਸਵਾਰੇ ਹੋ ਜਾਂਦੇ ਹਨ। ਕਈ ਮੈਂ ਇਹੋ ਜਿਹੇ ਬੰਦਿਆਂ ਨੂੰ ਵੀ ਮਿਲੇ ਹਾਂ ਜਿਹੜੇ ਕਹਿ ਦਿੰਦੇ ਹਨ ਕਿ ਜੇ ਦੇਸੀ ਘਿਓ ਲਿਆਉਣ ਵਾਸਤੇ ਪੈਸੇ ਹੀ ਨਾ ਹੋਣ ਤੇ ਫਿਰ ਬੰਦਾ ਕੀ ਕਰੇ। ਪਰ ਅਸਲ ਵਿੱਚ ਇਹ ਗੱਲਾਂ ਪੁੱਛਣ ਵਾਲਾ ਬੰਦਾ ਨੜਿਨਵੇਂ ਪ੍ਰਤੀਸ਼ਤ ਨਸ਼ੇੜੀ ਜਾਂ ਸ਼ਰਾਬੀ ਹੁੰਦਾ ਹੈ, ਕਿਉਂਕਿ ਉਹੀ ਇਸ ਤਰ੍ਹਾਂ ਦੀ ਕੋਈ ਸ਼ਰਧਾ ਭਾਵਨਾ ਉਸਦੀ ਨਹੀਂ ਹੁੰਦੀ। ਉਸਦੇ ਮਨ ਵਿੱਚ ਸਿਰਫ ਇਹ ਹੁੰਦਾ ਹੈ ਕਿ ਜੋਤ ਲਗਾਈਏ ਵੀ ਨਾ ਤੇ ਸਾਨੂੰ ਫਰਕ ਵੀ ਪੈਣਾ ਸ਼ੁਰੂ ਹੋ ਜਾਵੇ, ਤੇ ਕੀ ਪਤਾ ਜੋਤ ਲਗਾਉਣ ਨਾਲ ਫਰਕ ਪੈਣਾ ਵੀ ਹੈ ਜਾਂ ਨਹੀਂ। ਇਸ ਕਰਕੇ ਜਿਸ ਚੀਜ਼ ਦੇ ਵਿੱਚ ਸਾਨੂੰ ਸ਼ਰਧਾ ਭਾਵਨਾ ਹੀ ਨਾ ਹੋਵੇ ਤਾਂ ਬੰਦਾ ਉਸ ਚੀਜ਼ ਦਾ ਇੰਤਜ਼ਾਮ ਫਿਰ ਨਹੀਂ ਕਰਦਾ। ਜਿਸ ਬੰਦੇ ਦੀ ਸ਼ਰਾਬ ਦੇ ਵਿੱਚ ਸ਼ਰਧਾ ਭਾਵਨਾ ਹੋਵੇਗੀ, ਉਹ ਸ਼ਾਮ ਤੱਕ ਆਪਣੇ ਸ਼ਰਾਬ ਪੀਣ ਦਾ ਹੀ ਇੰਤਜ਼ਾਮ ਕਰ ਸਕਦਾ ਹੈ। ਪਰ ਇਸ ਤਰ੍ਹਾਂ ਦੇ ਬੰਦੇ ਜੋਤ ਲਗਾਉਣ ਵਾਸਤੇ ਇੱਕ ਦਸ ਵੀਹ ਰੁਪਏ ਦਾ ਵੀ ਇੰਤਜ਼ਾਮ ਨਹੀਂ ਕਰ ਸਕਦੇ। ਕਈ ਲੋਕ ਇਹ ਵੀ ਪੁੱਛਦੇ ਹਨ, ਜੋਤ ਵਿੱਚ ਕਿੰਨਾ ਘਿਓ ਪਾ ਕੇ ਜੋਤ ਜਗਾਉਣੀ ਚਾਹੀਦੀ ਹੈ? ਤੁਸੀਂ ਜੋਤ ਤਾਂ ਭਾਵੇਂ ਦੋ ਚਮਚ ਦੇਸੀ ਘਿਓ ਦੇ ਪਾ ਕੇ ਵੀ ਜਗਾ ਸਕਦੇ ਹੋ, ਇਹ ਕੋਈ ਜ਼ਰੂਰੀ ਨਹੀਂ ਜੋਤ ਜ਼ਿਆਦਾ ਘਿਓ ਪਾ ਕੇ ਹੀ ਲਗਾਉਣੀ ਹੈ। ਭਾਵੇਂ ਜੋਤ ਅੱਧਾ ਘੰਟਾ ਹੀ ਜਗਾ ਕੇ ਵੱਧ ਜਾਵੇ, ਭਾਵ ਕਿ ਬੁਝ ਜਾਵੇ। ਤੇ ਕਈ ਲੋਕ ਇਹ ਪੁੱਛਦੇ ਹਨ ਕਿ ਜੋਤ ਸਵੇਰੇ ਲਗਾਉਣੀ ਚਾਹੀਦੀ ਹੈ ਜਾਂ ਸ਼ਾਮ ਦੇ ਵੇਲੇ। ਵੈਸੇ ਤਾਂ ਜੋਤ ਸਵੇਰੇ ਤੇ ਸ਼ਾਮ ਦੋਵੇਂ ਹੀ ਸਮੇਂ ਲਗਾਉਣੀ ਚਾਹੀਦੀ ਹੈ। ਇਸ ਨਾਲ ਦੋਵੇਂ ਹੀ ਸਮੇਂ ਪਰਮਾਤਮਾ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਸ਼ਹੀਦ ਸਿੰਘ ਦੋ ਸਮੇਂ ਸਾਡੇ ਘਰ ਵਿੱਚ ਆਉਂਦੇ ਹਨ। ਕਈ ਲੋਕ ਇਹ ਵੀ ਪੁੱਛਦੇ ਹਨ ਕਿ ਜੋਤ ਨਿਤਨੇਮ ਕਰਨ ਤੋਂ ਪਹਿਲਾਂ ਲਗਾਉਣੀ ਚਾਹੀਦੀ ਹੈ ਜਾਂ ਬਾਅਦ ਵਿੱਚ ਲਗਾਉਣੀ ਚਾਹੀਦੀ ਹੈ। ਕੀ ਜੋਤ ਇਸ਼ਨਾਨ ਕਰਕੇ ਹੀ ਲਗਾਉਣੀ ਚਾਹੀਦੀ ਹੈ?
ਸਾਧ ਸੰਗਤ ਜੀ, ਜੋਤ ਇਸ਼ਨਾਨ ਕਰਕੇ ਹੀ ਲਗਾਉਣੀ ਚਾਹੀਦੀ ਹੈ, ਇਹ ਤਾਂ ਖਾਸ ਗੱਲ ਹੈ। ਕਈ ਲੋਕ ਸੋਚਦੇ ਹਨ ਕਿ ਇਸ਼ਨਾਨ ਕਰਨ ਦਾ ਮਤਲਬ ਹੈ ਕਿ ਸਿਰ ਨੂੰ ਕੱਲਾ ਢੱਕ ਕੇ ਤੇ ਪਿੰਡੇ ਨਹਾ ਲੈਣਾ, ਪਰ ਇਸ ਨੂੰ ਇਸ਼ਨਾਨ ਨਹੀਂ ਮੰਨਿਆ ਜਾਂਦਾ। ਇਸ ਨੂੰ ਕੁੱਤਾ ਇਸ਼ਨਾਨ ਕਿਹਾ ਜਾਂਦਾ ਹੈ, ਕਿਉਂਕਿ ਕੁੱਤਾ ਕਦੇ ਵੀ ਆਪਣਾ ਸਿਰ ਪਾਣੀ ਵਿੱਚ ਨਹੀਂ ਡੁਬਾਉਂਦਾ। ਅੱਜ ਕੱਲ੍ਹ ਬੰਦੇ ਵੀ ਜਾਨਵਰ ਦੀ ਤਰ੍ਹਾਂ ਹੀ ਕਰਨ ਲੱਗ ਪਏ ਹਨ। ਪਹਿਲੇ ਸਮਿਆਂ ਦੇ ਵਿੱਚ ਇਹ ਕੁਝ ਸਾਰਾ ਕੁਝ ਨਹੀਂ ਸੀ ਹੁੰਦਾ। ਇਸ ਲਈ ਇਸ਼ਨਾਨ ਕੇਸੀ ਕਰਕੇ ਹੀ ਘਰ ਵਿੱਚ ਜੋਤ ਲਗਾਉਣੀ ਚਾਹੀਦੀ ਹੈ। ਤਾਂ ਸਮਝੋ ਫਿਰ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ। ਇਸ਼ਨਾਨ ਕਰਦੇ ਸਮੇਂ ਤੁਹਾਨੂੰ ਸਾਬਣ ਦੇ ਨਾਲ ਇਸ਼ਨਾਨ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਕਈ ਬੰਦਿਆਂ ਦੇ ਸਰੀਰ ਵਿੱਚੋਂ ਬੜੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਸਾਨੂੰ ਆਮ ਹੀ ਪਸੀਨਾ ਬਹੁਤ ਆਉਂਦਾ ਹੈ। ਭਾਵੇਂ ਬੰਦੇ ਨੂੰ ਪਸੀਨਾ ਨਾ ਵੀ ਆਉਂਦਾ ਹੋਵੇ, ਫਿਰ ਵੀ ਸਰੀਰ ਵਿੱਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ। ਜੋਤ ਲਗਾਉਣ ਤੋਂ ਪਹਿਲਾਂ ਇਸ਼ਨਾਨ ਕਰਨਾ ਬੜਾ ਜ਼ਰੂਰੀ ਹੈ। ਇਸ਼ਨਾਨ ਕਰਕੇ ਉਸ ਤੋਂ ਬਾਅਦ ਜੋਤ ਲਗਾ ਕੇ ਫਿਰ ਸਾਨੂੰ ਨਿਤਨੇਮ ਜ਼ਰੂਰ ਕਰਨਾ ਚਾਹੀਦਾ ਹੈ। ਕਈ ਲੋਕ ਜੋਤ ਨੂੰ ਥੱਲੇ ਰੱਖ ਕੇ ਜਗਾ ਦਿੰਦੇ ਹਨ। ਵੈਸੇ ਤਾਂ ਜਿੱਥੇ ਤੁਸੀਂ ਗੁਰੂ ਸਾਹਿਬਾਂ ਦੇ ਸਰੂਪ ਭਾਵ ਫੋਟੋਆਂ ਰੱਖੀਆਂ ਹੁੰਦੀਆਂ ਹਨ, ਉਸ ਦੇ ਕੋਲ ਹੀ ਜੋਤ ਲਗਾ ਕੇ ਰੱਖ ਦੇਣੀ ਚਾਹੀਦੀ ਹੈ। ਕਈ ਹਿੰਦੂ ਲੋਕਾਂ ਦੀ ਜ਼ਿਆਦਾਤਰ ਦੇਵੀ ਦੇਵਤਿਆਂ ਤੇ ਗੁਰੂ ਸਾਹਿਬਾਨਾਂ ਦੇ ਸਰੂਪ ਇਕੱਠੇ ਹੀ ਥੱਲੇ ਨੀਵੀਂ ਜਗ੍ਹਾ ਤੇ ਰੱਖ ਕੇ ਉੱਥੇ ਹੀ ਧੂਫ ਬੱਤੀ ਤੇ ਜੋਤ ਲਗਾ ਦਿੰਦੇ ਹਨ। ਇਸੇ ਤਰ੍ਹਾਂ ਹੀ ਇੱਕ ਵਾਰ ਬਾਬਾ ਜੀ ਕਿਸੇ ਦੇ ਘਰ ਗਏ ਹੋਏ ਸਨ। ਉੱਥੇ ਜਿਹੜਾ ਉਹਨਾਂ ਦਾ ਸੌਣ ਵਾਲਾ ਕਮਰਾ ਸੀ, ਉੱਥੇ ਹੀ ਨੀਚੇ ਇੱਕ ਫੱਟੇ ਦੇ ਉੱਤੇ ਉਹਨਾਂ ਦੇਵੀ ਦੇਵਤਿਆਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਭਾਵ ਕਿ ਫੋਟੋ ਰੱਖੀ ਹੋਈ ਸੀ। ਉੱਥੇ ਨੀਚੇ ਹੀ ਉਹ ਧੂਫ ਬੱਤੀ ਜਗਾ ਦਿੰਦੇ ਸਨ ਤੇ ਉਹ ਆਪ ਕਮਰੇ ਵਿੱਚ ਬੈੱਡ ਦੇ ਉੱਪਰ ਬੈਠਦੇ ਸਨ ਤੇ ਸੌਂਦੇ ਸਨ। ਹੁਣ ਵੇਖੋ ਕਿ ਬੰਦੇ ਦੀ ਸੋਚ ਕਿਹੋ ਜਿਹੀ ਹੈ। ਆਪ ਉੱਚੀ ਜਗ੍ਹਾ ਤੇ ਬੈਠਦਾ ਹੈ ਤੇ ਜਿਸ ਬੰਦੇ ਨੂੰ ਰੱਬ ਨੇ ਬਣਾਇਆ ਹੈ, ਇੰਨਾ ਸਾਰਾ ਕੁਝ ਬਖਸ਼ਿਆ ਹੈ, ਉਸ ਨੂੰ ਇੰਨੀਆਂ ਸੁੱਖ ਸਹੂਲਤਾਂ ਬਖਸ਼ੀਆਂ ਹਨ, ਉਸ ਰੱਬ ਦੇ ਸਰੂਪ ਨੂੰ ਬੰਦਾ ਥੱਲੇ ਇੱਕ ਫੋਟੋ ਦੇ ਉੱਪਰ ਰੱਖ ਦਿੰਦਾ ਹੈ। ਬਾਬਾ ਜੀ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਇਹ ਗੱਲ ਸਮਝਾਈ ਕਿ ਇਹ ਤਾਂ ਬੜੀ ਵੱਡੀ ਤੁਸੀਂ ਬੇਅਦਬੀ ਕਰ ਰਹੇ ਹੋ, ਤੁਸੀਂ ਇਸ ਸਾਰੇ ਸਰੂਪ ਨੂੰ ਉੱਚੀ ਜਗ੍ਹਾ ਤੇ ਰੱਖੋ। ਉਹਨਾਂ ਨੇ ਕਿਹਾ, ਜੀ ਸਾਡੇ ਕੋਲੋਂ ਇੱਕ ਹੀ ਕਮਰਾ ਹੈ। ਤਾਂ ਬਾਬਾ ਜੀ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਇੱਕ ਛੋਟਾ ਜਿਹਾ ਬਕਸਾ ਬਣਵਾ ਲਓ, ਉਹ ਬਕਸੇ ਦੇ ਅੱਗੇ ਪਰਦਾ ਲਗਾ ਲਓ, ਇਸੇ ਜਗ੍ਹਾ ਤੇ ਉਹ ਬਕਸਾ ਉੱਚਾ ਕਰਕੇ ਲਗਾ ਲਓ, ਉਸ ਵਿੱਚ ਤੁਸੀਂ ਸਾਰੇ ਹੀ ਸਰੂਪ ਰੱਖ ਦਿਓ ਤੇ ਜਦੋਂ ਸਵੇਰੇ ਸ਼ਾਮ ਧੂਫ ਜੋਤ ਜਗਾਉਣੀ ਹੈ ਤਾਂ ਪਰਦਾ ਉਸ ਸਮੇਂ ਹੀ ਪਾਸੇ ਕਰਨਾ ਹੈ। ਫਿਰ ਆਪਣਾ ਨਿਤਨੇਮ ਕਰਕੇ ਅਰਦਾਸ ਕਰਕੇ ਪਰਦਾ ਕਰ ਦਿਆ ਕਰੋ। ਫਿਰ ਉਹਨਾਂ ਨੇ ਉਵੇਂ ਹੀ ਕਰਨਾ ਸ਼ੁਰੂ ਕਰ ਦਿੱਤਾ ਤੇ ਹੌਲੀ-ਹੌਲੀ ਉਹਨਾਂ ਤੇ ਪਰਮਾਤਮਾ ਜੀ ਇੰਨੀ ਕਿਰਪਾ ਕਰਨ ਲੱਗ ਪਏ ਕਿ ਉਹਨਾਂ ਦੇ ਤਿੰਨ ਕਮਰੇ ਬਣ ਗਏ। ਫਿਰ ਉਹਨਾਂ ਨੇ ਇੱਕ ਅਲੱਗ ਕਮਰੇ ਦੇ ਵਿੱਚ ਬਹੁਤ ਹੀ ਵਧੀਆ ਆਸਣ ਪਰਮਾਤਮਾ ਦੇ ਲਈ ਬਣਾ ਦਿੱਤਾ।
ਉੱਥੇ ਪਾਠ ਪੂਜਾ ਉਹ ਆਪ ਬੈਠ ਕੇ ਕਰਦੇ ਸਨ। ਹੁਣ ਜਰਾ ਇਸ ਗੱਲ ਨੂੰ ਸੋਚ ਲੈਣਾ ਸਾਧ ਸੰਗਤ ਜੀ, ਜੇ ਆਪਾਂ ਇਸ ਤਰ੍ਹਾਂ ਆਪਣੇ ਜਾਂ ਆਪਣੇ ਰਿਸ਼ਤੇਦਾਰਾਂ ਦੀਆਂ ਫੋਟੋਆਂ ਨੂੰ ਨੀਚੇ ਰੱਖ ਦਈਏ ਤਾਂ ਕੀ ਉਹ ਰਿਸ਼ਤੇਦਾਰ ਖੁਸ਼ ਹੋ ਜਾਣਗੇ? ਹੁਣ ਕਈ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਜੋਤ ਨੂੰ ਕਦੇ ਵੀ ਆਪਾਂ ਨਹੀਂ ਵਧਾਉਣਾ ਚਾਹੀਦਾ, ਆਪੇ ਭਾਵ ਕਿ ਆਪ ਨਹੀਂ ਬੁਝਾਉਣਾ ਚਾਹੀਦਾ। ਕਈ ਲੋਕ ਜੋਤ ਨੂੰ ਹੱਥ ਨਾਲ ਜਾਂ ਫੂਕ ਮਾਰ ਕੇ ਬੁਝਾ ਦਿੰਦੇ ਹਨ। ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ ਚਾਹੀਦਾ। ਜੋਤ ਨੂੰ ਆਪਣੇ ਆਪ ਹੀ ਸਮਾਪਤ ਹੋਣ ਦੇਣਾ ਚਾਹੀਦਾ ਹੈ, ਭਾਵ ਕਿ ਬੁਝਣ ਦੇਣਾ ਚਾਹੀਦਾ ਹੈ। ਜੋਤ ਨੂੰ ਆਪ ਬੁਝਾਉਣਾ ਬਹੁਤ ਹੀ ਮਾੜਾ ਮੰਨਿਆ ਜਾਂਦਾ ਹੈ। ਇਸ ਨਾਲ ਸ਼ਹੀਦ ਸਿੰਘ ਫਿਰ ਨਾਰਾਜ਼ ਹੋ ਜਾਂਦੇ ਹਨ। ਇਸ ਤਰ੍ਹਾਂ ਦੀ ਗੱਲ ਹੈ ਕਿ ਜਿਵੇਂ ਤੁਸੀਂ ਕਿਸੇ ਨੂੰ ਆਪਣੇ ਘਰ ਪ੍ਰਸ਼ਾਦਾ ਪਾਣੀ ਛਕਾਉਣ ਲਈ ਸੱਦਿਆ ਤੇ ਉਸ ਦਾ ਤੁਸੀਂ ਬੜਾ ਹੀ ਆਦਰ ਸਤਿਕਾਰ ਕੀਤਾ। ਜਦੋਂ ਉਹ ਭੋਜਨ ਛਕ ਰਿਹਾ ਹੋਵੇ, ਤੁਸੀਂ ਉਸ ਦੇ ਅੱਗੋਂ ਭੋਜਨ ਵਾਲੀ ਥਾਲੀ ਚੁੱਕ ਲਈ। ਇਹ ਜੋਤ ਦੀ ਖੁਸ਼ਬੂ ਸ਼ਹੀਦ ਸਿੰਘਾਂ ਦੀ ਖੁਰਾਕ ਹੈ। ਜੇ ਜੋਤ ਵਿੱਚ ਅਜੇ ਘਿਓ ਪਿਆ ਹੋਵੇ ਤੇ ਤੁਸੀਂ ਉਸ ਨੂੰ ਪਹਿਲਾਂ ਹੀ ਬੁਝਾ ਦਿੰਦੇ ਹੋ, ਤਾਂ ਇਹ ਉਸੇ ਤਰ੍ਹਾਂ ਦੀ ਗੱਲ ਹੈ ਜਿਵੇਂ ਕਿਸੇ ਦੇ ਭੋਜਨ ਨੂੰ ਛਕਦਿਆਂ ਹੋਇਆਂ ਉਸ ਦੇ ਅੱਗੋਂ ਥਾਲੀ ਚੁੱਕ ਲੈਣਾ। ਇਸ ਲਈ ਕਦੇ ਵੀ ਜੋਤ ਨੂੰ ਕਿਸੇ ਵੀ ਢੰਗ ਦੇ ਨਾਲ ਆਪ ਨਹੀਂ ਬੁਝਾਉਣਾ ਚਾਹੀਦਾ। ਜੋਤ ਨੂੰ ਛੋਟੇ ਬੱਚਿਆਂ ਦੀ ਪਹੁੰਚ ਤੋਂ ਵੀ ਦੂਰ ਰੱਖਣਾ ਚਾਹੀਦਾ ਹੈ। ਕਈ ਵਾਰ ਛੋਟੇ ਬੱਚੇ ਜਗਦੀ ਹੋਈ ਜੋਤ ਨੂੰ ਹੱਥ ਲਗਾ ਦਿੰਦੇ ਹਨ ਜਾਂ ਕੋਈ ਚੀਜ਼ ਮਾਰ ਕੇ ਜੋਤ ਨੂੰ ਥੱਲੇ ਸਿੱਟ ਦਿੰਦੇ ਹਨ। ਕਈ ਵਾਰ ਆਪਾਂ ਇੱਧਰ ਉੱਧਰ ਹੁੰਦੇ ਹਾਂ ਤੇ ਬੱਚਾ ਜੋਤ ਨੂੰ ਕਿਸੇ ਚੀਜ਼ ਦੇ ਨਾਲ ਨੀਚੇ ਗਿਰਾ ਦਿੰਦਾ ਹੈ, ਜਿਸ ਨਾਲ ਅੱਗ ਲੱਗਣ ਦਾ ਖਤਰਾ ਬਣ ਜਾਂਦਾ ਹੈ। ਇਸ ਲਈ ਜੋਤ ਨੂੰ ਹਮੇਸ਼ਾ ਬੱਚਿਆਂ ਤੋਂ ਦੂਰ, ਪਰਦਿਆਂ ਤੋਂ ਦੂਰ ਹੀ ਰੱਖਣਾ ਚਾਹੀਦਾ ਹੈ ਤੇ ਨਾਲ ਹੀ ਕੱਪੜਿਆਂ ਤੋਂ ਵੀ ਬਚਾ ਕੇ ਰੱਖਣਾ ਚਾਹੀਦਾ ਹੈ, ਤਾਂ ਜੋ ਐਸੀ ਕੋਈ ਅਣਹੋਣੀ ਨਾ ਹੋ ਜਾਵੇ ਤੇ ਬਾਅਦ ਵਿੱਚ ਆਪਾਂ ਨੂੰ ਪਛਤਾਉਣਾ ਪੈ ਜਾਵੇ। ਇਸ ਲਈ ਸਾਵਧਾਨੀ ਇਹਨਾਂ ਗੱਲਾਂ ਦੀ ਰੱਖਣੀ ਬੜੀ ਜ਼ਰੂਰੀ ਹੈ। ਜਿੱਥੇ ਜੋਤ ਲਗਾਉਣੀ ਹੈ, ਉਹ ਜਗ੍ਹਾ ਬਿਲਕੁਲ ਹੀ ਸਾਫ਼ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਉੱਥੇ ਕਦੇ ਵੀ ਕੱਪੜਾ ਨਾ ਮਾਰਿਆ ਹੋਵੇ, ਉਸ ਜਗ੍ਹਾ ਤੇ ਮਿੱਟੀ ਨਹੀਂ ਪਈ ਹੋਣੀ ਚਾਹੀਦੀ। ਉਸ ਜਗ੍ਹਾ ਨੂੰ ਪਵਿੱਤਰ ਰੱਖਣਾ ਚਾਹੀਦਾ ਹੈ। ਹੁਣ ਇਸ ਗੱਲ ਨੂੰ ਲੋਕ ਕਈ ਕਹਿ ਦਿੰਦੇ ਹਨ ਕਿ ਸਾਡੇ ਘਰ ਵਿੱਚ ਤਾਂ ਪਵਿੱਤਰ ਕੋਈ ਵੀ ਜਗ੍ਹਾ ਨਹੀਂ ਹੁੰਦੀ। ਪਵਿੱਤਰ ਜਗ੍ਹਾ ਦਾ ਮਤਲਬ ਇਹ ਨਹੀਂ ਕਿ ਸਾਡੇ ਘਰ ਵਿੱਚ ਕੋਈ ਗੁਰਦੁਆਰਾ ਸਾਹਿਬ ਵਰਗੀ ਜਗ੍ਹਾ ਬਣੀ ਹੋਣੀ ਚਾਹੀਦੀ ਹੈ। ਪਵਿੱਤਰ ਜਗ੍ਹਾ ਤਾਂ ਇੱਕ ਫੁੱਟ ਦੀ ਵੀ ਹੋ ਸਕਦੀ ਹੈ। ਪਵਿੱਤਰ ਜਗ੍ਹਾ ਦਾ ਮਤਲਬ ਉਸ ਜਗ੍ਹਾ ਤੇ ਕੋਈ ਵੀ ਜੂਠੇ ਮੀਠੇ ਹੱਥ ਕਦੇ ਨਾ ਲਗਾਵੇ, ਉਸ ਜਗ੍ਹਾ ਤੇ ਕੋਈ ਵੀ ਗੰਦੇ ਕੱਪੜੇ ਜਾਂ ਕੋਈ ਜੂਠੀਆਂ ਚੀਜ਼ਾਂ ਨਾ ਰੱਖਦਾ ਹੋਵੇ, ਭਾਵੇਂ ਉਹ ਇੱਕ ਛੋਟਾ ਜਿਹਾ ਬਕਸਾ ਹੀ ਹੋਵੇ, ਪਰ ਹੋਣਾ ਉੱਚੀ ਜਗ੍ਹਾ ਤੇ ਚਾਹੀਦਾ ਹੈ ਤੇ ਸਾਫ਼ ਸੁਥਰਾ, ਜਿੱਥੇ ਕੋਈ ਬੱਚਾ ਉਸ ਨੂੰ ਹੱਥ ਨਾ ਲਗਾ ਸਕੇ। ਭਾਵ ਕਿ ਉਹ ਜਗ੍ਹਾ ਸਾਫ਼ ਤੇ ਸੁੱਚੀ ਹੋਣੀ ਚਾਹੀਦੀ ਹੈ। ਹੁਣ ਕਈ ਲੋਕ ਇਹ ਸੋਚਦੇ ਹਨ ਕਿ ਇਹ ਸਾਰਾ ਕੁਝ ਕਰਨ ਵਾਸਤੇ ਬੰਦੇ ਦੇ ਕੋਲ ਅਲੱਗ ਤੋਂ ਕਮਰਾ ਹੋਣਾ ਚਾਹੀਦਾ ਹੈ। ਜਿਸ ਬੰਦੇ ਦੇ ਘਰ ਵਿੱਚ ਅਲੱਗ ਕਮਰਾ ਬਣ ਸਕਦਾ ਹੈ, ਉਸ ਕੋਲ ਅਲੱਗ ਕਮਰਾ ਹੈ, ਤਾਂ ਉਸ ਬੰਦੇ ਨੂੰ ਪਾਠ ਪੂਜਾ ਕਰਨ ਵਾਸਤੇ ਅਲੱਗ ਕਮਰਾ ਹੀ ਰੱਖਣਾ ਚਾਹੀਦਾ ਹੈ।
ਪਰ ਜਿਨ੍ਹਾਂ ਦੇ ਕੋਲ ਅਲੱਗ ਵਿੱਚ ਕਮਰਾ ਕੋਈ ਨਹੀਂ ਹੈ ਜਾਂ ਜਗ੍ਹਾ ਨਹੀਂ ਹੈ, ਉਹ ਕਿਸੇ ਸ਼ੈਲਫ ਜਾਂ ਬਕਸੇ ਦੇ ਵਿੱਚ ਵੀ ਜੋਤ ਲਗਾ ਸਕਦੇ ਹਨ। ਇਸ ਲਈ ਕੋਈ ਅਲੱਗ ਕਮਰੇ ਦੀ ਲੋੜ ਖਾਸ ਨਹੀਂ ਹੁੰਦੀ। ਸਭ ਤੋਂ ਵੱਡੀ ਗੱਲ ਸਾਡੇ ਮਨ ਦੀ ਸ਼ਰਧਾ ਤੇ ਭਾਵਨਾ ਸੱਚੀ ਹੋਣੀ ਚਾਹੀਦੀ ਹੈ, ਉਹੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸ਼ਰਧਾ ਤੇ ਭਾਵਨਾ ਦੇ ਨਾਲ ਹੀ ਜੋਤ ਲਗਾਉਣ ਨਾਲ ਧੰਨ ਧੰਨ baba deep singh ji ਸਾਡੇ ਤੇ ਕਿਰਪਾ ਕਰ ਦੇਣਗੇ। ਸਾਧ ਸੰਗਤ ਜੀ, ਸੋ ਜੇਕਰ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਬਣ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।